ਸਮਾਜ ਦੇ ਲਈ ਕੋਈ ਜੋ ਚੰਗਾ ਕੰਮ ਕਰਦੇ ਹਨ, ਉਹਨਾਂ ਦੀ ਹਰੇਕ ਵਿਅਕਤੀ ਪ੍ਰਸ਼ੰਸਾ ਕਰਦਾ ਹੈ। ਸਮਾਣਾ ਦਾ ਪਿੰਡ ਹੈ ਕੁਲਾਰਾਂ। ਕੁਲਾਰਾਂ ਦੇ ਵਿੱਚ ਅੰਗੂਰੀ ਦੇਵੀ ਜੀ ਦੀ ਉਮਰ ਦੇਖੋ ਤੁਸੀਂ, ਕਰੀਬ ਸੱਠ ਸਾਲ ਤੋਂ ਉੱਪਰ ਹੋਣਗੇ ਹੋਣੀ, ਪੈਂਹਠ ਸਾਲ ਦੇ ਹਾਲਾਤ ਹੈ। ਘਰ ਦੇ ਘਰ ਖੰਡਰ ਹੋ ਗਿਆ ਸੀ। ਬੇਟਾ ਇਹਨਾਂ ਦਾ ਹੈ ਨਹੀਂ, ਇੱਕੋ ਇਹਨਾਂ ਦੀ ਧੀ ਸੀ। ਲੇਕਿਨ ਪਿੰਡ ਕੇ ਨੌਜਵਾਨ ਸੁਖਜਿੰਦਰ ਸਿੰਘ ਕੁਲਾਰਾਂ ਅਤੇ ਸਾਬਕਾ ਸਰਪੰਚ ਸਤਪਾਲ ਸਿੰਘ ਦੇ ਮਨ ਦੇ ਵਿੱਚ ਆਇਆ ਵੀ ਇਸ ਪਾਸੇ ਲੰਘਦੇ ਸੀ, ਦੇਖਿਆ ਕਿ ਮਾਤਾ ਨਰਕ 'ਚ ਜੀਵਨ ਆਪਣਾ ਟਾਈਮ ਪਾਸ ਕਰਦੀ ਸੀ। ਮੀਂਹ ਆ ਜੇ, ਹਨੇਰੀ ਆ ਜੇ ਤਾਂ ਬੈਠਣ ਨੂੰ ਥਾਂ ਨਹੀਂ, ਉੱਥੇ ਕੋਈ ਟੀਨ ਦੀ ਛੱਤ ਹੋਣੀ, ਉੱਥੇ ਬੈਠ ਕੇ ਰਾਤਾਂ ਕੱਢਦੀ ਸੀ। ਲੇਕਿਨ ਇਹਨਾਂ ਦੇ ਮਨ ਦੇ ਵਿੱਚ ਜੋ ਆਇਆ ਔਰ ਇੱਕ ਮਾਤਾ ਦਾ ਅੱਜ ਇੱਕ ਘਰ ਬਣਾ ਕੇ ਦੇਤਾ। ਕਿਸ ਤਰ੍ਹਾਂ ਮਾਂ ਨੂੰ ਵੀ ਸਕੂਨ ਮਿਲਿਆ, ਉਹਦੀ ਧੀ ਇੱਕੋ ਬੇਟੀ ਹੈ। ਕਿ ਇਨਸਾਨ ਹੀ ਮਦਦ ਕਰੇ ਤਾਂ ਇਨਸਾਨ ਨੂੰ ਕਿਸ ਤਰ੍ਹਾਂ ਸਕੂਨ ਮਿਲਦਾ ਹੈ। ਸੁਖਜਿੰਦਰ ਸਿੰਘ ਔਰ ਸਤਪਾਲ ਸਿੰਘ, ਜਿਹੜੇ ਕਿ ਸਾਬਕਾ ਸਰਪੰਚ ਹੈ ਇਸ ਪਿੰਡ ਦੇ ਕੁਲਾਰਾਂ ਦੇ, ਅੰਗੂਰੀ ਦੇਵੀ ਦਾ ਇੱਕ ਛੱਤ ਬਣਾ ਕੇ ਦਿੱਤੀ ਹੈ, ਘਰ ਬਣਾ ਕੇ ਦਿੱਤਾ ਹੈ। ਇਹ ਇਸ ਤਰ੍ਹਾਂ ਅਸੀਸਾਂ ਦੇਵੇਗੀ ਸਾਰੀ ਜ਼ਿੰਦਗੀ, ਜਦ ਤੱਕ ਇਸ ਨੇ ਜ਼ਿੰਦਗੀ ਜੀਣੀ ਹੈ। ਵੀ ਇਸ ਦੀ ਇੱਕ ਜੋ ਸੇਵਾ ਹੋਈ ਹੈ, ਵਿਦੇਸ਼ਾਂ 'ਚ ਬੈਠੇ ਨੌਜਵਾਨ ਪੰਜਾਬੀ ਹੈ ਔਰ ਪਿੰਡ ਦੇ ਜਿਹੜੇ ਲੋਕ ਹੈ, ਜਿਹੜੇ ਸਹਿਯੋਗ ਨਾਲ ਇਹ ਘਰ ਬਣ ਗਿਆ ਅੰਗੂਰੀ ਦੇਵੀ ਦਾ, ਉਹਦੀ ਧੀ ਵੀ ਉਹਨਾਂ ਦੀ ਸ਼ਲਾਘਾ ਕਰ ਰਹੀ ਹੈ ਔਰ ਇੱਕ ਚੰਗਾ ਉਪਰਾਲਾ ਕੀਤਾ ਗਿਆ ਹੈ। ਕਿਆ ਨਾਮ ਤੁਹਾਡਾ?
ਕੁਲਦੀਪ ਕੌਰ ਹੈ ਜੀ। ਸਾਡੇ ਜੀ ਬਹੁਤ ਬੁਰੇ ਹਾਲਾਤ ਤੇ ਜੀ।
ਇੱਧਰ ਦੇਖੋ ਸਾਹਮਣੇ। ਹਾਂਜੀ, ਕਿਸ ਤਰ੍ਹਾਂ ਹਾਲਾਤ ਹੈ?
ਅੱਛਾ, ਬਹੁਤ ਜ਼ਿਆਦਾ ਜੀ, ਗਿਰੇ ਪਿਆ ਸੀ ਜੀ ਮਕਾਨ।
ਪਿਤਾ ਜੀ ਦੀ ਡੈਥ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
ਹੋ ਗਏ ਜੀ ਪੰਦਰਾਂ ਸਾਲ।
ਉਸਕੇ ਬਾਅਦ ਕੋਈ ਨਹੀਂ ਥਾ?
ਹਾਂਜੀ।
ਅੱਜ ਤੁਹਾਨੂੰ ਕਿਵੇਂ ਲੱਗ ਰਿਹਾ ਇਹਨਾਂ ਕੋ ਸੁਖਜਿੰਦਰ ਔਰ ਨੇ ਸਰ ਸਾਬਕਾ ਸਰਪੰਚ ਨੇ ਘਰ ਬਣਾਇਆ?
ਹਾਂਜੀ, ਬਹੁਤ ਵਧੀਆ ਜੀ।
ਹੂੰ
ਸਰਪੰਚ ਸਾਹਿਬ ਨੇ ਜੀ ਔਰ ਇਹਨੇ ਰਾਜੂ ਜੀ।
ਹੂੰ ਵਧੀਆ ਹੋ ਗਿਆ?
घर मेरा ठीक। हाँ जी, बढ़िया हो गया घर मेरा।
ਵਧੀਆ ਬਣ ਗਿਆ?
हाँ, बढ़िया बन गया।
ਠੀਕ ਹੈ। ਦੇਖੋ, ਮਾਤਾ ਵੀ ਅਸੀਸਾਂ ਦੇ ਰਹੀ ਹੈ ਸੁਖਜਿੰਦਰ ਨੂੰ। ਸੁਖਜਿੰਦਰ ਜੀ, ਤੁਹਾਡੇ ਮਨ 'ਚ ਆਇਆ ਕਿਸ ਤਰ੍ਹਾਂ ਆ ਗਿਆ, ਕਿਉਂ ਤੁਹਾਨੇ ਉਪਰਾਲਾ ਜਿਹੜਾ ਕਦਮ ਚੱਕਿਆ?
ਅਸੀਂ ਇਸ ਘਰ ਬਾਰੇ ਗੱਲ ਚੱਲੀ ਕਿਤੇ, ਮੈਂ ਤੇ ਸਰਪੰਚ ਸਾਹਿਬ, ਸਾਡੇ ਸਾਬਕਾ ਸਰਪੰਚ ਸਾਹਿਬ, ਅਸੀਂ ਇੱਥੇ ਆਏ। ਇੱਥੇ ਆ ਕੇ ਦੇਖਿਆ ਘਰ ਦੇ ਹਾਲਾਤ ਬਹੁਤ ਮਾੜੇ ਸੀਗੇ। ਤੁਸੀਂ ਇਹ ਦੇਖੋ ਵੀ ਘਰ ਦੇ ਵਿੱਚੋਂ ਜਦੋਂ ਅਸੀਂ ਸਮਾਨ ਕੱਢਿਆ, ਸੂਈ ਤੱਕ ਵੀ ਕੋਈ ਕੰਮ ਦੀ ਚੀਜ਼ ਨਹੀਂ ਨਿਕਲੀ ਜੀ। ਕੋਈ ਵੀ ਚੀਜ਼ ਮੰਨ ਲਓ ਕਿਸੇ ਵੀ ਤਰ੍ਹਾਂ ਦਾ ਕੋਈ ਚੀਜ਼ ਕੰਮ ਦੀ ਨਹੀਂ ਸੀ। ਗੈਸ ਚੁੱਲ੍ਹੇ ਨੂੰ ਵੀ ਅਸੀਂ ਇੱਕ ਦਿਨ ਬਾਲਿਆ, ਉਹਨੂੰ ਅੱਗ ਲੱਗ ਗਈ। ਉਹ ਤਾਂ ਜੇ ਕਿਤੇ ਮਾਤਾ ਨੂੰ ਇਕੱਲਿਆਂ ਨੂੰ ਲੱਗ ਜਾਂਦੀ ਤਾਂ ਕੁਛ ਵੀ ਨੁਕਸਾਨ ਹੋ ਸਕਦਾ ਸੀਗਾ। ਇਹ ਘਰ ਦੇ ਇਹ ਹਾਲਾਤ ਸੀਗੇ ਵੀ ਖਾਣ ਨੂੰ ਪੀਣ ਨੂੰ ਆਟਾ ਤੱਕ ਵੀ ਮਾਤਾ ਲਵੇ ਹੈ ਨਹੀਂ ਸੀ। ਮਾਤਾ ਕਿਤੋਂ ਲਿਆਉਂਦੀ, ਕੁਛ ਕਰਦੀ, ਜੁਗਾੜ ਕਰਦੀ। ਇੱਕ ਮਾਤਾ ਜੀ ਦੀ ਹੋਰ ਗੱਲ ਸੀਗੀ, ਮਾਤਾ ਜੀ ਨੇ ਅੱਜ ਤੱਕ ਕਿਸੇ ਅੱਗੇ ਹੱਥ ਨਹੀਂ ਅੱਡਿਆ। ਭੁੱਖਾ ਸੌਣਾ ਉਹਦੇ ਵਾਸਤੇ ਠੀਕ ਸੀਗਾ, ਪਰ ਉਹ ਕਿਸੇ ਅੱਗੇ ਨੇ ਮੰਗਿਆ ਨਹੀਂ ਹੈਗਾ।
ਮੰਗਿਆ ਨਹੀਂ।
ਜੇ ਉਹਨੂੰ ਕੋਈ ਕਹਿ ਵੀ ਦਿੰਦਾ ਵੀ ਮਾਤਾ ਜੀ ਲਓ ਆਟਾ ਲੈ ਜਾਓ, ਕਹਿੰਦੇ ਨਹੀਂ ਮੈਂ ਨਹੀਂ ਲੈਣਾ। ਮਾਤਾ ਜੀ ਨੇ ਭੁੱਖੀ ਰਹਿ ਕੇ ਸਕਦੀ ਸੀ, ਪਰ ਸਾਨੂੰ ਸਾਡੇ ਸਹਿਯੋਗ, ਸਾਡੇ ਦਾਨੀ ਵੀਰਾਂ ਦੇ ਸਹਿਯੋਗ ਨਾਲ ਸਾਡੇ ਮੌਜੂਦਾ ਸਰਪੰਚ ਨੇ, ਸਾਬਕਾ ਸਰਪੰਚ ਨੇ, ਐਨ ਆਰ ਆਈ ਵੀਰ ਨੇ ਅਤੇ
ਉਹ ਮੁੰਡੇ ਕਿੱਥੇ ਰਹਿੰਦੇ ਬਾਹਰਲੇ ਦੇਸ਼?
ਬਾਹਰਲੇ ਦੇਸ਼ ਇੱਕ ਮੁੰਡਾ ਜਰਮਨ ਰਹਿੰਦਾ ਜੀ, ਦੋ ਮੁੰਡੇ ਅਮਰੀਕਾ ਰਹਿੰਦੇ ਨੇਗੇ। ਉਹਨਾਂ ਦੇ ਸਹਿਯੋਗ ਨਾਲ ਇੱਕ ਸਮਾਣੇ ਆਪਣੇ ਬਾਬੂ ਜੀ ਨੇਗੇ ਹਰਜਿੰਦਰ ਜੀ, ਇੱਕ ਆਪਣਾ ਧੀਮਾਨ ਫੈਕਟਰੀ ਧੀਮਾਨ ਵਾਲੇ ਨੇ, ਛਤਰੀਆਂ ਵਾਲੇ, ਉਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਉਪਰਾਲਾ ਕੀਤਾ। ਜਿੱਥੇ ਅਸੀਂ ਜਾਂਦੇ ਸੀਗੇ,
ਅੱਜ ਤੁਹਾਨੂੰ ਘਰ ਬਣ ਗਿਆ ਅੰਗੂਰੀ ਦੇਵੀ ਦੇ, ਕਿਵੇਂ ਲੱਗ ਰਿਹਾ?
ਸਾਨੂੰ ਘਰ ਬਣ ਗਿਆ, ਸਾਨੂੰ ਇਹ ਹੋ ਗਿਆ ਵੀ ਸਾਡੀ ਜ਼ਿੰਦਗੀ ਸਫਲ ਹੋ ਗਈ। ਜਿੱਥੇ ਅੰਗੂਰੀ ਦੀ ਜ਼ਿੰਦਗੀ ਸਫਲ ਹੋਣੀ ਹੈ, ਸਾਨੂੰ ਆਪਦੀ ਜ਼ਿੰਦਗੀ ਵੀ ਸਫਲ ਹੋ ਗਈ।
ਤੁਹਾਨੂੰ ਅਸੀਸਾਂ ਦੇ ਰਹੀ ਹੈ?
ਹਾਂਜੀ, ਸਾਨੂੰ ਸਾਰੇ ਲੋਕ ਹੀ ਅਸੀਸਾਂ ਦੇ ਰਹੇ ਨੇ ਜੀ।
ਅੰਗੂਰੀ ਦੇਵੀ ਦੇ ਘਰ ਬਣਾਇਆ।
ਸਰ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਜੀ। ਸਰ, ਇਹ ਜਿਹੜਾ ਅਸੀਂ ਮਕਾਨ ਬਣਾਇਆ, ਅਸੀਂ ਐਂ ਸੋਚ ਰਹੇ ਹਾਂ ਵੀ ਐਂ ਸਮਝੋ ਵੀ ਸਾਨੂੰ ਆਪਦੇ ਘਰੇ ਵੀ ਨੀਂਦ ਨਹੀਂ ਆਉਂਦੀ ਤੀ ਉਨੀ ਜਿੰਨੀ ਅੱਜ ਉਰੇ ਆ ਕੇ ਸਾਨੂੰ ਵਧੀਆ ਲੱਗਦਾ ਸਰ।
ਕੀ ਕੀ ਕੀਤਾ ਅੱਜ ਤੁਸੀਂ, ਅੱਜ ਮਾਂ ਨੂੰ ਬਿਠਾਇਆ ਇੱਥੇ?
ਸਰ, ਅਸੀਂ ਮਹਾਰਾਜ ਪ੍ਰਕਾਸ਼ ਕਰਾਇਆ ਸਰ ਉਰੇ, ਬਾਕੀ ਸੰਗਤ ਨੂੰ ਲੰਗਰ ਪਾਣੀ ਖਵਾਇਆ ਸਰ, ਜਿਹਾ ਜਿਹਾ ਵੀ ਹੋਇਆ ਸਰ।
ਹੂੰ ਹੂੰ
ਮਤਲਬ ਇਸ ਲੋਟ ਕਰਕੇ ਅਸੀਂ ਮਹਾਰਾਜ ਮੂਹਰੇ ਬੇਨਤੀ ਕਰੀ ਹੈ ਵੀ ਚਲੋ ਸਾਤੋਂ ਕੋਈ ਗਲਤੀ ਵੀ ਨਾ ਹੋ ਗਈ ਹੋਵੇ, ਵੀ ਅਸੀਂ ਮਹਾਰਾਜ ਤੋਂ ਵੀ ਮਾਫੀ ਮੰਗਦੇ ਹਾਂ।
ਇਸ ਕਰਕੇ ਹੂੰ
ਕਿਸੇ ਦਾ ਪੈਸਾ ਵੀ ਨਾ ਖਾਧਾ ਜਾਵੇ, ਉਹ ਵੀ ਮਾਫੀ ਮੰਗਦੇ ਹਾਂ ਸੰਗਤ ਤੋਂ। ਚਲੋ ਕਈ ਵਾਰੀ ਕਿਤੇ ਅਣਜਾਣੇ 'ਚ ਕਿਸੇ 'ਤੇ ਨਾ ਕਿਸੇ ਨੂੰ ਹਿਸਾਬ ਦਿੱਤਾ ਜਾਵੇ, ਕਿਸੇ ਨੇ ਪੁੱਛਣਾ ਹੋਵੇ ਜਦ ਮਰਜ਼ੀ ਸਾਨੂੰ ਪੁੱਛ ਵੀ ਸਕਦੇ ਨੇ ਵੀ ਅਸੀਂ ਕਿੰਨੇ ਕਿੰਨੇ ਪੈਸੇ ਦਿੱਤੇ ਨੇ, ਕਿੰਨਾ ਤੁਸੀਂ ਕੰਮ ਕਰਿਆ ਸਰ।
ਠੀਕ ਹੈ।
ਸਭ ਤੋਂ ਪਹਿਲਾਂ ਜੀ ਮੈਂ ਤੁਹਾਡਾ ਸਾਡੇ ਪਿੰਡ ਆਉਣ 'ਤੇ ਬਹੁਤ ਧੰਨਵਾਦ ਕਰਦਾ। ਜਿਹੜਾ ਇਹ ਅੰਗੂਰੀ ਦੇਵੀ ਦਾ ਘਰ ਬਣਿਆ, ਇਹ ਬਹੁਤ ਹੀ ਵਧੀਆ ਕੰਮ ਹੋਇਆ। ਆਪਾਂ ਗੁਰਦੁਆਰੇ, ਮੰਦਰਾਂ, ਮਸਜਿਦਾਂ ਦਾ ਬਹੁਤ ਕੁਛ ਦੇ ਸਕਦੇ ਹਾਂ, ਪਰ ਜੇ ਸਭ ਤੋਂ ਇਨਸਾਨੀਅਤ ਦੀ ਵੱਧ ਸੇਵਾ ਤਾਂ ਇਹੀ ਹੈ ਜੇ ਇਨਸਾਨ ਇਨਸਾਨ ਦੇ ਕੰਮ ਆ ਸਕੇ, ਠੀਕ ਹੈ ਨਾ।
ਹੂੰ ਹੂੰ
ਮੰਦਰਾਂ ਨੂੰ, ਗੁਰਦੁਆਰਿਆਂ ਨੂੰ ਮੈਂ ਬਸ ਦੇ ਸਕ ਵੱਧ ਤੋਂ ਵੱਧ ਦਿੰਦੇ ਹਾਂ, ਪਰ ਸਭ ਤੋਂ ਵੱਡੀ ਸੇਵਾ ਤਾਂ ਕਹਿੰਦੇ ਇਨਸਾਨੀਅਤ ਦੇ ਧਰਮ ਦੀ ਹੈ, ਜੇ ਕਿਸੇ ਨੂੰ ਡਿੱਗੇ ਪਏ ਨੂੰ ਆਪਾਂ ਗਲ ਲਾਈਏ, ਕਿਸੇ ਆਸਰੇ ਆਸਰੇ ਨੂੰ ਆਸਰਾ ਦਈਏ, ਕਿਸੇ ਦਾ ਘਰ ਬਣਾਈਏ, ਇਹ ਸਭ ਤੋਂ ਵੱ ਵੱਡੀ ਸੇਵਾ। ਮੈਂ ਧੰਨਵਾਦ ਕਰਦਾ ਸਾਬਕਾ ਸਰਪੰਚ ਸਤਪਾਲ ਜੀ ਦਾ, ਸੁਖਜਿੰਦਰ ਸਿੰਘ ਜੀ ਦਾ, ਸਾਬਕਾ ਮੈਂਬਰ ਕੁਲਾਰਾਂ ਪੰਚਾਇਤ ਦਾ, ਅਤੇ ਜਿਹੜੇ ਹੋਰ ਵੀ ਦਾਨੀ ਸੱਜਣ ਅਤੇ ਜਿਨ੍ਹਾਂ ਨੇ ਵੀ ਇਹ ਸੋਚ ਸੋਚ ਕੇ ਸਹਿਯੋਗ ਦਿੱਤਾ, ਸਭ ਦਾ ਮੈਂ ਆਪਦੇ ਵੱਲੋਂ ਅਤੇ ਆਪਦੇ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਇਨਸਾਨ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.